ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਸੱਜਰ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦੇ।
ਵੇਗੀ ਦੋ ਥਣਾਂ ਵਾਲੀ ਕੱਟੀ ਫਿਰ?
ਆ ਦੋਵਾਂ ਥਣਾਂ ਹਰਪ੍ਰੀਤ ਜੀ, ਅਜੇ ਤੱਕ ਹੀ ਬੜਾ ਫੋਨ ਆਉਣ ਡਿਆ ਤੇ।
ਪੂਰੀ ਡਿਮਾਂਡ ਫਿਰ ਦੋਵਾਂ ਥਣਾਂ ਵਾਲੇ ਦੇ?
ਮੈਂ ਨਾ ਬੜੀ ਜ਼ਿਆਦੀ ਵੀਰ ਜੀ।
ਅੱਛਾ, ਕਿਤੇ ਲਿਆਓ ਲੱਭ ਕੇ ਫੇਰ।
ਹਾਂਜੀ ਹਾਂਜੀ। ਉਹ ਹਰਪ੍ਰੀਤ ਜੀ ਪਤਾ ਕੀ, ਉਹ ਕਿ ਮੰਨ ਲਓ ਵੀ ਟਾਵਾਂ ਟਾਵਾਂ ਕੋਈ ਦਿੰਦਾ ਜਿਹਨੂੰ ਲੋੜ ਹੋਵੇ, ਨਹੀਂ ਤੇ ਕੋਈ ਦੋਵਾਂ ਥਣਾਂ ਹੀ ਦਿੰਦਾ ਨਹੀਂ ਹੈ ਕੋਈ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਹੈਗੀ ਵੀ ਲੀਲੀ ਦੀ ਸੀ ਨਾਲੇ।
ਹਾਂਜੀ ਹਾਂਜੀ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
914594995 ਜੀ।
ਠੀਕ ਆ, ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਇੱਥੋਂ ਹੀ ਆਪਾਂ ਕਰ ਲਈਏ।
ਹਾਂਜੀ। ਹਾਂਜੀ, ਇੱਥੋਂ ਕਰ ਲਓ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਸੂਈ ਨੂੰ ਆਹ ਜੀ ਕੱਟੀ ਕੋਈ 12 ਦਿਨ ਵਾਲੇ, ਕੋਈ 13 ਦਿਨ ਵਾਲੇ।
ਠੀਕ ਆ, 12-15 ਦਿਨਾਂ ਦੀ ਚਲੋ ਹੈਗੀ ਆ ਹਨਾ।
ਹਾਂਜੀ। ਹੈਗੀ ਹੈਗੀ ਹਰਪ੍ਰੀਤ ਜੀ।
ਤੇ ਦੁੱਧ ਕਿੰਨਾ ਤਿਆਰ? ਬਿਲਕੁਲ
ਦੁੱਧ ਵੀ ਸਾਡੇ ਘਰ ਜਿੱਦਾਂ ਕੋਈ ਮਰਜ਼ੀ ਮਿਲਣੇ 10 ਕਿਲੋ ਤਿਆਰ ਜੀ।
ਤਿਆਰ, ਬਿਲਕੁਲ 10 ਲੀਟਰ।
10 ਕਿਲੋ ਰੁਪਈਆ ਆਪਾਂ ਚਵਾ ਕੇ ਦੇਵਾਂਗੇ ਤੇ।
ਤੋਰੋ ਫਿਰ ਇੱਕ ਵਾਰੀ। 10 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ, ਬਾਕੀ ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਲੈ ਜਾਣਾ। ਤੇ ਇਹਦਾ ਫਿਰ ਮੁੱਲ?
ਮੁੱਲ ਰੁਪਈਆ ਆਪਾਂ ਨਿੱਕੇ ਨਿੱਕੇ ਅੱਜ ਪਾਉਣੇ ਆ, ਪਰ ਨਿੱਕੇ ਨਿੱਕੇ ਪਾਈਏ ਵੀਰ ਦੇ ਹੱਥ ਜੋੜ ਕੇ ਬੇਨਤੀ ਮੁੜ ਕੇ ਘਟਾਉਣ ਨਾ।
ਅੱਛਾ,
ਆਪਾਂ ਰੁਪਈਆ ਜਿਹੜੀ ਦੇ ਦੇਣੀ 65,000 ਦੀ ਦੇਵਾਂਗੇ, ਪਹੁੰਚ ਵਿੱਚ ਹੀ 100 ਕਿਲੋਮੀਟਰ ਤੱਕ 200 ਰੁਪਈਆ ਛੋੜ ਹੋਊਗਾ ਰੁਪਈਏ ਇਹਨਾਂ ਨੂੰ।
ਪਹੁੰਚ ਵਿੱਚ 100 ਕਿਲੋਮੀਟਰ ਤੱਕ। ਤੇ ਹੁਣ ਆ ਜਿਹੜੀ ਆ ਇਹ ਬੱਚੇ ਤੋਂ ਬਿਨਾਂ ਜੇ?
ਇਹ ਬੱਚੇ ਤੋਂ ਬਿਨਾਂ ਰੁਪਈਏ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਰੁਪਈਏ ਥੱਲੇ 8 ਕਿਲੋ ਤਿਆਰ ਜੀ, ਪੱਕਾ ਤਿਆਰ।
ਪੱਕਾ ਦੁੱਧ ਜਿਹੜਾ ਹੈਗਾ।
ਉੱਥੇ ਆਪਾਂ ਨੂੰ ਚੋ ਕੇ ਲੈ ਦੋ ਟਾਈਮ ਮੰਨ ਲਓ ਵੀ ਪਾੜੇ ਦੇ ਆਪਣੇ ਆਣ ਕੇ ਨੇ ਟੀਕਾ ਲਵਾਇਆ ਜੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਗਾੜੀ ਵੀ ਜਾ ਕੇ ਟੀਕਾ ਲਵਾ ਸਕਦੀ ਆ ਕੋਈ ਵੀਰ ਆਪਣਾ ਸਮਝਣੇ ਵੇਖ ਕੇ ਖੜੇ।
ਲਵਾ ਸਕਦੀ ਆ। ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ। ਬਾਕੀ ਮਿਲਕ ਮੈਨੂੰ ਇਹਦੀ ਚੰਗੀ ਲੱਗੀ ਆ, ਉਮੀਦ ਹੈ ਜਦੋਂ ਸੱਜਰ ਸੂਈ ਹੋ ਗਈ ਦੁੱਧ ਇਹਨੇ ਚੰਗਾ ਕੱਢਿਆ ਹੋਣਾ। ਲੈ ਜਾ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਕਰਨ ਭਾਵੇਂ 65 60 ਜੋ ਮਰਜ਼ੀ ਕਰੇਗੀ, ਹਾਂ ਨਾ 55,000 ਦੀ ਦੇਵਾਂਗੇ।
ਪਹੁੰਚ ਵਿੱਚ ਹੀ?
ਪਹੁੰਚ ਵਿੱਚ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਆਹ ਗਾਂ ਜੀ ਜਿਹੜੀ?
ਇਹ ਹਰਪ੍ਰੀਤ ਜੀ ਸੂਈ ਨੂੰ ਅੱਜ 8-9 ਦਿਨ ਹੋ ਗਏ, ਮਗਰ ਵੱਛੀ ਜੀ ਇਹਦੇ।
ਠੀਕ ਆ।
ਹਾਂਜੀ ਹਾਂਜੀ, ਹੈਗੀ ਵੀ ਜਰਸੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਹਰਪ੍ਰੀਤ ਥੱਲੇ 12 ਕਿਲੋ ਤਿਆਰ ਜੇ।
ਤਿਆਰ ਬਿਲਕੁਲ?
12 ਕਿਲੋ ਤਿਆਰ, ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਕੋਈ ਚੋਵੇ।
ਠੀਕ ਆ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ। ਇਹ ਵਾਜੂਗੀ ਦੁੱਧ ਹੋਰ ਅਜੇ?
ਦੁੱਧ ਹਰਪ੍ਰੀਤ ਜੀ 15 ਕਿਲੋ ਪਹਿਲੇ ਸੂਏ ਭਰਿਆ ਇਹਨੇ।
ਠੀਕ ਆ।
ਦੂਸਰਾ ਸੂਆ ਸੂਈ ਆ। ਹੈਗੀ ਵੀ ਜਰਸੀ।
ਚਲੋ ਆ ਜਾ, ਲੈ ਆ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਕੋਈ ਸਾਂਭ ਵਾਲਾ ਲੈ ਜੇ ਤੇ ਪਹਿਲੇ ਸੂਏ ਦਿੱਤਾ ਨੇ 15 ਕਿਲੋ ਦੁੱਧ।
ਹਾਂਜੀ।
ਹੁਣ 12 ਕਿਲੋ ਦੁੱਧ ਤਿਆਰ ਜੇ, ਦੁੱਧ 15 ਕਿਲੋ ਕਰ ਦੂਗੀ ਮੈਲਾ ਮੂਲਾ ਮਾਰ ਕੇ।
ਠੀਕ ਆ।
ਮੁੱਲ ਮੰਗਣੋਂ ਹਰਪ੍ਰੀਤ ਜੀ ਭਾਵੇਂ 50 45 ਜੋ ਮਰਜ਼ੀ ਮੰਗੀ ਜਾਈਏ।
ਹਾਂਜੀ।
ਹਾਂ ਨਾ 35,000 ਦੀ ਹੋਊਗੀ।
35,000 ਦੀ।
35,000 ਦੇ ਰੁਪਏ।
ਬਾਕੀ ਪਹੁੰਚ ਵਿੱਚ ਹੀ ਆ ਹਨਾ?
ਪਹੁੰਚ ਵਿੱਚ ਹੀ ਰੁਪਏ, ਪਹੁੰਚ ਵਿੱਚ ਹੀ, ਤੇ 200 200 ਰੁਪਇਆ ਸਾਰਿਆਂ ਛੋੜ ਹੋਊਗੀ।
ਤੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਤੇ ਬਾਕੀ ਇਹ ਆ ਵੀ ਤਿੰਨੇ ਸੂਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਹਨਾ, ਤਸੱਲੀ ਕਰਕੇ ਖੜੇ।
ਹਾਂਜੀ, ਚੁਆਈ ਕਰਕੇ। ਹਾਂਜੀ ਹਾਂਜੀ।
ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ, ਧਿਆਨ ਦਿਆ ਕਰੋ, ਜਿਹੜਾ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ, ਚਵਾਈ ਕਰਕੇ ਖੜਿਆ ਕਰੋ। ਦੋ ਟਾਈਮ ਆਪਣੀ ਚਵਾਈ ਕਰਕੇ ਖੜੋ। ਜੇ ਕੋਈ ਨਹੀਂ ਚਵਾਈ ਕਰਦਾ ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ, ਜੋ ਵਾਧਾ ਘਾਟਾ ਸਾਰਾ ਫਿਰ ਉਹਨਾਂ ਦਾ। ਤੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਨਾਲ ਪਸ਼ੂ ਲਿਆ ਕਰੋ ਜੀ।